ਇਹ ਕਹਿੰਦਾ ਜਿਹੜਾ ਇਹ ਮਾਰਕੀਟ 'ਚ ਨਾ ਸਮਾਨ ਆਉਂਦਾ ਸਾਰਾ, ਇਹ ਸੋਮਾਲੀਆ ਤੋਂ ਆਉਂਦਾ ਹੈਗਾ, ਮਤਲਬ ਮਾਸ ਵਗੈਰਾ ਜਿੰਨਾ ਵੀ ਤੁਹਾਨੂੰ ਇੱਥੇ ਮਿਲੂਗਾ ਸਾਰਾ ਉਧਰਲੇ ਪਾਸੇ ਆਉਂਦਾ ਹੈ। ਜ਼ਿਆਦਾ ਊਠਾਂ ਦਾ ਮਾਸ ਖਾਂਦੇ ਨੇ ਇਹ। ਰਾ ਮੀਟ, ਕੱਚਾ ਹੀ ਮਾਸ ਖਾਈ ਜਾਂਦਾ, ਕੱਚਾ ਮਾਸ ਖਾਂਦਾ। ਓਕੇ, ਆ nice, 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 good, good. ਕੱਚਾ ਹੀ ਖਾ ਗਿਆ ਓਏ।
Enjoy your meal, okay?
Okay, ਸਲਾਮ। ਸ਼ੁਕਰਾਨ, ਸ਼ੁਕਰਾਨ, ਓਕੇ, ਸ਼ੁਕਰਾਨ। ਯਾ, ਸ਼ੁਕਰਾਨ, ਸ਼ੁਕਰਾਨ। ਗਿੱਲਾ? Galatoomi, galatoomi. Hindi ਹਰਾਰੀ ਲੈਂਗੁਏਜ ਬੋਲਦੇ, galatoomi। ਯਾ। ਤੇ ਹੁਣ ਅਸੀਂ ਚੱਲੇ ਆਂ ਸ਼ਹਿਰ ਦੇ ਅੰਦਰਲੇ ਪਾਸੇ, ਮਤਲਬ ਜਿਹੜਾ ਟਾਊਨ ਹੈ, ਓਲਡ ਟਾਊਨ। ਅੰਦਰ ਇਹ ਕਹਿੰਦਾ ਵੀ ਪਿੰਡ ਵਾਲਾ ਮਾਹੌਲ ਹੋਊਗਾ, ਜਿਵੇਂ ਪਿੰਡਾਂ ਦਾ ਮਾਹੌਲ ਹੁੰਦਾ ਹੈਗਾ। ਤੇ ਉੱਥੋਂ ਦੀਆਂ ਆਲੇ ਦੁਆਲੇ ਦੀਆਂ ਗਲੀਆਂ ਕਿਹੋ ਜਿਹੀਆਂ, ਤੇ ਉਹ ਹੁਣ ਤੁਹਾਨੂੰ ਅੰਦਰਲੇ ਪਾਸਿਓਂ ਦਿਖਾਵਾਂਗੇ। ਅੰਦਰਲੇ ਪਾਸੇ ਤਾਂ ਬਿਲਕੁਲ ਹੀ ਪਿੰਡ ਵਾਲੀ ਵਾਈਬ ਆਉਂਦੀ ਹੈ। ਤੇ ਟੇਲਰ ਮਾਸਟਰ ਜੀ ਬੈਠੇ ਆ ਤੇ ਸਾਰਾ। बाबू जी, इंडिया। नमस्ते, कैसा है? अच्छा है।
अच्छा है बच्चा।
अच्छा है।
अच्छा है, शाहरुख खान।
शाहरुख खान।
हाँ, ये।
सलमान खान।
सलमान खान।
सलमान खान।
आमिर खान।
आमिर खान।
Yes.
हाँ, Bollywood movies.
Seen it, you.
Yeah, you seen movies? Yeah. Hindi?
Hindi अच्छा है।
Hindi जानता है? हैं?
अमिताभ।
हिंदी जानता है, अमिताभ?
अमिताभ।
<laughs> Okay. हाँ। Nice. Okay, thank you. ਦੇਖ ਲਓ, ਰਾ ਮੀਟ, ਕੱਚਾ ਹੀ ਮਾਸ ਖਾਈ ਜਾਂਦਾ, ਕੱਚਾ ਮਾਸ ਖਾਂਦਾ। ਓਕੇ। ਆ nice, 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 good, good. ਕੱਚਾ ਹੀ ਖਾ ਗਿਆ ਓਏ।
Enjoy your meal, okay?
Enjoy meal. Bollywood ਦੀ ਨਾ ਯਾਰ ਧੱਕ ਪੂਰੀ ਦੁਨੀਆ 'ਚ ਬਾਵੇ ਕਿਤੇ ਆ। ਤੇ ਜਦੋਂ ਅਸੀਂ ਸੈਂਟਰਲ ਏਸ਼ੀਆ ਘੁੰਮਿਆ ਸੀਗਾ, ਉਦੋਂ ਦੇ ਅਸੀਂ YouTube vlog ਤਾਂ ਬਣਾਉਂਦੇ ਨਹੀਂ ਸੀ। ਜਦੋਂ ਰਸ਼ੀਆ ਗਏ ਆ ਬਾਈ ਰੋਡ, ਤੇ ਉਜ਼ਬੇਕਿਸਤਾਨ, ਕਜ਼ਾਕਿਸਤਾਨ, ਤਜਾਕਿਸਤਾਨ, ਜਿੰਨੇ ਉਦੋਂ ਕੰਟਰੀ ਘੁੰਮੇ ਆ, ਸਾਰੇ ਕਿਤੇ, ਸਾਰੇ ਦੇਸ਼ਾਂ 'ਚ ਨਾ ਮਤਲਬ ਬਾਲੀਵੁੱਡ, ਜਿੰਮੀ ਜਿੰਮੀ, ਮੇਰਾ ਜੂਤਾ ਹੈ ਜਾਪਾਨੀ, ਰਾਜ ਕਪੂਰ ਵਰਗਿਆਂ ਦੀਆਂ ਫਿਲਮਾਂ ਉਹਨਾਂ ਨੇ ਦੇਖੇ ਹੋਏ ਨੇ। ਰਾਜਕੁਮਾਰ, ਹਜੇ ਉਹ ਇੱਥੇ ਵੀ ਕਰੀ ਜਾਂਦਾ ਰਾਜਕੁਮਾਰ। ਅਫਰੀਕਨ ਕੰਟਰੀ ਹੈ ਜਿਹੜੇ, ਈਸਟ ਅਫਰੀਕਾ ਦੇ ਜਿੰਨੇ, ਮੰਨ ਲਓ ਭਾਵੇਂ ਤਾਂ ਕੀਨੀਆ ਸੀਗਾ, ਭਾਵੇਂ ਯੁਗਾਂਡਾ ਸੀਗਾ, ਭਾਵੇਂ ਮਤਲਬ ਇਹ ਆ ਆਪਣਾ ਜਿੱਥੇ ਹੁਣ Ethiopia ਤੁਰੇ ਫਿਰਦੇ ਆ, ਸੋਮਾਲੀਆ, ਸਾਰੇ ਹਿੰਦੀ ਫਿਲਮਾਂ ਦੇਖਦੇ ਆ, ਸਾਰੇ ਹਿੰਦੀ ਫਿਲਮਾਂ ਦੇ ਦੀਵਾਨੇ ਆ ਇਹ।
ਜਿੰਮੀ ਨਾਮ ਬਹੁਤ ਲੈਂਦੇ ਆ। ਇੱਕ ਉਦੋਂ ਤਾਂ ਜਦੋਂ ਰਿਪਨ ਆਪਾਂ ਉਜ਼ਬੇਕਿਸਤਾਨ ਸਾਨੂੰ ਕਹੀ ਜਾਂਦੇ ਸੀ ਬੌਬੀ, ਮੈਨੂੰ ਕਹਿੰਦੇ ਸੀ ਬੌਬੀ, ਰਿਪਨ ਨੂੰ ਜਿੰਮੀ, <laughs> ਮੈਨੂੰ ਜਿੰਮੀ, ਪਤਾ ਨਹੀਂ ਜਿੰਮੀ।
ਪੁਰਾਣੇ, ਗਏ ਸੀ, ਹੁਣ ਜਿਹੜੇ ਨਵੇਂ ਜਿੰਮੀ। ਜਿੰਮੀ, ਜਿੰਮੀ।
ਹੁੰਦਾ ਸੀ ਬੌਬੀ ਕੌਣ ਹੈ।
ਜਿੰਮੀ, ਜਿੰਮੀ।
ਆਜਾ, ਆਜਾ।
ਜਿੰਮੀ, ਜਿੰਮੀ।
ਆਜਾ, ਆਜਾ, ਆਜਾ।
ਹਾਂ।
ਮੇਰੀ, ਮੇਰੀ।
Dance, dance, more dance. ਹਾਂ, ਹਾਂ, ਹਾਂ। ਓ ਵਾਹ, क्या बात है। ਜਿੰਮੀ, ਜਿੰਮੀ।
He not know. ਇਹ ਕਹਿੰਦਾ ਇਹ ਨਹੀਂ ਜਾਣਦਾ, ਮੈਂ ਹੀ ਜਾਣਦਾ ਕੱਲਾ ਜਿੰਮੀ ਜਿੰਮੀ। ਜਿਹੜਾ ਨਾ ਮਤਲਬ ਇਹ ਹਿੱਸਾ ਹੈਗਾ, ਪਹਿਲਾਂ ਤਾਂ ਅਸੀਂ ਸ਼ਹਿਰ 'ਚ ਫਿਰਦੇ ਸੀ, ਇਹ ਤਾਂ ਸੱਚੀ ਐਂ ਲੱਗਦਾ ਜਿਵੇਂ ਮਤਲਬ ਕਿਸੇ ਫਿਲਮ ਦਾ ਸੈੱਟ ਲੱਗਿਆ ਹੋਵੇ, ਹਨਾ, ਵੀ ਕਿਸੇ ਫਿਲਮ ਦੇ ਸੈੱਟ 'ਚ ਤੁਰੇ ਫਿਰਦੇ ਆ। ਯਕੀਨ ਨਹੀਂ ਹੁੰਦਾ ਯਾਰ ਵੀ ਜਿਹੜਾ ਓਰੀਜਨਲ 'ਚ ਜਿਹੜਾ ਇਹ ਸ਼ਹਿਰ ਹੈ ਜਾਂ ਇਹ ਪਿੰਡ ਹੈਗਾ, ਅੰਦਰੋਂ ਇਹ ਇਹੋ ਜਿਹਾ ਹੋਊਗਾ। ਇੱਥੇ ਸਾਰੇ ਜਿਵੇਂ ਤੁਹਾਨੂੰ ਦੱਸਿਆ ਸੀ ਰਹਿੰਦੇ ਮੁਸਲਮ ਹੈ। ਇਹਨੇ ਇਹ ਕਿਹਾ ਇਹ ਗਲੀ ਕਹਿੰਦਾ ਪੂਰੇ ਮੁਸਲਿਮਸ ਦੀ ਹੈ।
ਪੂਰੇ ਮੁਸਲਿਮ ਦੇ, ਬਟ ਜ਼ਿਆਦਾਤਰ ਇੱਥੇ ਕਹਿੰਦੇ ਵੀ ਹਜੇ ਓਪਨ ਨਹੀਂ ਹੋਈ ਮਾਰਕੀਟ, ਆਪਾਂ ਜਲਦੀ ਆ ਗਏ।
ਅੱਛਾ ਜੀ, ਹਾਂਜੀ, ਆਪਾਂ ਸਵੇਰੇ ਆ ਗਏ।
ਮਤਲਬ ਕੁੜੀਆਂ ਦੇ ਕੱਪੜੇ, ਸ਼ਾਲ, ਮਤਲਬ ਜ਼ਿਆਦਾਤਰ ਵਿਮਨ ਮਾਰਕੀਟ ਹੈ।
ਸਾਰਾ ਕੁਝ ਮਤਲਬ। ਹਾਂਜੀ। ਹੈਲੋ, ਸਲਾਮ। Yeah, how are you? Fine. Fine. Yeah, good. Fine, fine.
He is a
Hind. Yeah, Hindi, Hindi. <laughs> You know Hindi? <laughs> ਇਹ ਸਾਰੇ ਯਾਰ ਬਹੁਤ ਪਿਆਰ ਕਰਦੇ ਯਾਰ, ਸਪੈਸ਼ਲੀ ਇੰਡੀਅਨਸ ਨੂੰ, ਹਨਾ। Yeah.
Bini here is the famous man in town for making dress and the traditional money bag, colorful from Indian textile.
Yeah. Oh. Oh, very nice.
This it's a traditional one, but he make it in modern way.
Oh.
Beautiful, colorful textile. Fix a zipper in here to put money, Water.
Nice, nice, nice.
Now time people put their phone, their camera, everything.
Okay.
So you could,
Wear this type. Okay.
yes, keep it.
Thank you. Yeah.
But long ago, originally, our grandmom selling vegetables and everything. They keep their money here and put it under.
Yeah.
Now, as modernized and fashion, you can hang it and it's so stylish.
Inside. Outside.
Yes. I would say it will be something to take from Harar to anyone.
Okay.
It is something original out here. If you will, you can get one.
No, thank you. ਸ਼ੁਕਰਾਨ।
Okay.
ਸ਼ੁਕਰਾਨ, ਸ਼ੁਕਰਾਨ ਹੈ।
Thank you.
ਯਾ, ਸ਼ੁਕਰਾਨ।
እናመሰግናለን ቢኒ።
ਜਿਵੇਂ ਬੋਲੀ ਦੀ ਗੱਲ ਤੁਹਾਨੂੰ ਦੱਸੀ ਸੀ ਨਾ, ਜਿਹੜੀ ਇੱਥੇ ਬੋਲੀ ਬੋਲੀ ਜਾਂਦੀ ਹੈ, ਉਹ ਜੇ ਤੁਹਾਨੂੰ ਅਰੈਬਿਕ ਆਉਂਦੀ ਹੈ ਤੇ ਅਰਬੀ ਮੋਸਟਲੀ ਬੋਲੀ ਜਾਂਦੀ ਹੈ। ਅਰਬੀ ਲੋਕ ਸਾਰੀ ਸਮਝਦੇ, ਅਰਬੀ ਬੋਲਦੇ, ਕਿਉਂਕਿ ਜਿਹੜਾ ਸਮੁੰਦਰ ਦਾ ਹਿੱਸਾ ਹੈ ਨਾ, ਮਤਲਬ ਇਹ ਸੋਮਾਲੀਆ ਨਾਲ ਸਮੁੰਦਰ ਲੱਗਦਾ, ਸੋਮਾਲੀਆ ਦੇ ਪਰਾਂ ਵਾਲੇ ਪਾਸੇ ਯਮਨ ਹੈ ਤੇ ਓਮਾਨ, ਉਧਰ ਸਾਰੀ ਅਰਬੀ ਬੋਲੀ ਜਾਂਦੀ ਹੈਗੀ। ਤਾਂ ਕਰਕੇ ਉਹ ਬੋਲੀ ਦਾ ਜਿਹੜਾ ਪ੍ਰਭਾਵ ਆ ਉਹ ਇਧਰਲੇ ਪਾਸੇ ਵੀ ਹੈਗਾ। ਬਾਹਰਲੇ ਪਾਸੇ ਨਾ ਜਿਹੜਾ ਤੁਹਾਨੂੰ ਉਹ ਦੂਰ ਦਿਖਦਾ ਹੈਗਾ, ਉਹ ਮਾਡਰਨ ਸਿਟੀ ਹੈ, ਮਾਡਰਨ ਹਰਾਰ। ਤੇ ਇਹਦੀਆਂ ਜਿਹੜੀਆਂ ਅੰਦਰਲੀਆਂ ਗਲੀਆਂ ਉਹ ਲਗਭਗ ਸਾਰੀਆਂ ਇਹੋ ਜਿਹੀਆਂ। ਹਜੇ ਯਾਰ ਬਣੀ ਜਾਂਦਾ ਹੈਗਾ ਆ, ਜਿਵੇਂ ਟਾਈਲਾਂ ਟੂਲਾਂ ਪੈ ਰਹੀਆਂ ਹਨਾ ਗਲੀਆਂ 'ਚ, ਤੇ ਇਹਨੂੰ ਪੂਰਾ ਮੇਨਟੇਨ ਕਰਕੇ ਰੱਖਿਆ ਹੋਇਆ ਇਹਦੀ ਇੱਥੋਂ ਦੀ ਗਵਰਨਮੈਂਟ ਦਾ। ਇਹ ਵਧੀਆ ਉਹ ਐਪਰੀਸ਼ੀਏਟ ਕਰਨ ਵਾਲਾ ਕੰਮ ਆ, ਮਤਲਬ ਪੁਰਾਣੀ ਚੀਜ਼ ਨੂੰ, ਆਪਦੀ ਨੂੰ, ਪੁਰਾਣੇ ਕਲਚਰ ਨੂੰ ਸਾਰੇ ਨੂੰ ਉਵੇਂ ਸਾਂਭਿਆ ਹੋਇਆ ਹੈਗਾ।
ਇੱਥੇ ਅਸੀਂ ਇੱਕ ਹੋਰ ਘਰ ਚ ਆਏ ਆ। ਇਹ ਵੀ ਕਹਿੰਦੇ ਵੀ ਇੰਡੀਅਨ ਨੇ ਬਣਾਇਆ ਸੀਗਾ ਇਹ ਘਰ ਹੈ ਜਿੰਨਾ ਸਾਰਾ। ਇਹਦਾ ਹਜੇ ਕੰਮ ਚੱਲ ਰਿਹਾ ਹੈਗਾ ਸਾਰੇ ਘਰ ਦਾ, ਅੰਦਰਲੇ ਪਾਸਿਓਂ ਇਹ ਸਾਰਾ ਬੰਦ ਹੈਗਾ। ਵੈਸੇ ਇਹੋ ਜਿਹਾ ਇੱਥੋਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਾ ਪਤਾ ਤਾਂ ਲੱਗ ਗਿਆ ਹੋਣਾ ਵੀ ਇੱਥੋਂ ਦੀ ਧਰਤੀ ਨਾਲ ਹਰਾਰ ਦੀ ਜਿਹੜੀ ਧਰਤੀ ਹੈ, ਇੰਡੀਅਨ ਦਾ ਇੱਕ ਨਾ ਜਿਹੜਾ ਪੁਰਾਣਾ ਰਿਸ਼ਤਾ ਹੈ। Okay, go outside. ਤੇ ਇੱਥੇ ਇਹਦੇ ਨਾਲ ਇੱਕ ਪੁਰਾਣਾ ਰਿਸ਼ਤਾ ਹੈਗਾ ਤੇ ਜਾਂ ਮਤਲਬ ਇੱਥੋਂ ਦੇ ਲੋਕਾਂ ਨਾਲ ਇੱਥੋਂ ਦਾ ਆਉਣ ਜਾਣ ਬਹੁਤ ਪੁਰਾਣਾ ਹੈ ਇੰਡੀਅਨ ਲੋਕਾਂ ਦਾ ਇੱਥੇ।
I would say Harar is a second house for India.
Oh, Nice.
Yes.
We also experience here.
True.
Yeah, we are doing experience. ਇੱਥੇ ਨਾ ਜਿੰਨਾ ਪਿਆਰ ਸਾਨੂੰ ਇੱਥੇ ਦੀਆਂ ਗਲੀਆਂ 'ਚ ਮਿਲਿਆ ਹਰਾਰ ਦੀਆਂ 'ਚ, ਹਨਾ ਖੁਸ਼ੀ, ਗੱਲ ਸਹੀ ਹੈ ਨਾ? ਓਨਾ ਪੂਰੇ Ethiopia 'ਚ ਕਿਤੇ ਨਹੀਂ ਮਿਲਿਆ। ਇੱਥੋਂ ਦੇ ਲੋਕ ਯਾਰ ਬਹੁਤ ਪਿਆਰ ਨਾਲ ਮਿਲਦੇ ਆ। ਵੈਸੇ ਤਾਂ Ethiopia ਦੇ ਪਿਆਰ ਨਾਲ ਮਿਲਦੇ ਆ, ਪਰ ਇੱਥੇ ਦੇ ਲੋਕ ਤੁਹਾਨੂੰ ਬਹੁਤ ਪਿਆਰ ਕਰਦੇ ਆ।
ਚੀਜ਼ ਹੋ ਜਾਂਦੀ ਹੈ ਰਿਪਨ, ਜਿਹੜੀ ਕਮਿਊਨਿਟੀ ਤੁਹਾਡੇ ਬਾਰੇ ਜਾਣਦੀ ਹੋਵੇ ਥੋੜਾ ਬਹੁਤਾ, ਫਿਰ ਉਹ ਉਸ ਤਰ੍ਹਾਂ ਬੁਲਾਉਂਦੀ ਹੈ।
ਨਮਸਤੇ।
ਜਿਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ, ਉਹ ਬੁਲਾਊਗਾ ਵੀ ਕੀ, ਹਨਾ?
ਜੀ। ਲਓ ਵੀ ਦੁਬਾਰੇ ਫੇਰ ਉਹਨਾਂ ਗਲੀਆਂ 'ਚ ਹੀ ਨਿਕਲੇ। ਸਾਰੀਆਂ ਗਲੀਆਂ ਲਗਭਗ ਇੱਕੋ ਜਿਹੀਆਂ ਇੱਥੇ। ਤੇ ਇੱਥੇ ਬੁੜੀਆਂ ਆਪਣੀਆਂ ਮਾਤਾਵਾਂ ਸਮਾਨ ਵੇਚਣਾ ਸ਼ੁਰੂ ਕਰ ਰਹੀਆਂ। ਮੈਨੂੰ ਐ ਲੱਗਦਾ ਵੀ ਜੇ ਇਹ ਮਾਰਕੀਟ ਘੁੰਮਣੀ ਹੋਵੇ ਨਾ, ਥੋੜਾ ਜਿਹਾ ਲੇਟ ਆਉਣਾ ਚਾਹੀਦਾ, ਘੱਟੋ ਘੱਟ 11 ਵਜੇ। 11 ਵਜੇ ਤੁਸੀਂ ਬਾਹਰ ਆਓ, ਉਦੋਂ ਇਹ ਚੰਗੀ ਤਰ੍ਹਾਂ ਖੁੱਲ ਜਾਂਦੀ ਹੈ। ਨਮਸਤੇ। ਤੇ ਉਦੋਂ ਇਹ ਮਾਰਕੀਟ ਸਾਰੀ ਚੰਗੀ ਤਰ੍ਹਾਂ ਖੁੱਲ ਜਾਂਦੀ ਹੈ। ਸਵੇਰੇ ਸਵੇਰੇ ਅਜੇ ਖੁੱਲਦੀ ਨਹੀਂ। ਜੇ ਨਾ ਮਤਲਬ ਲੇਟ ਆਵਾਂਗੇ ਤੇ ਲੋਕ ਮਿਲਣਗੇ, ਲੋਕਾਂ ਨਾਲ ਹੋਰ ਇੰਟਰੈਕਟ ਹੋਵਾਂਗੇ ਤੇ ਗੱਲਾਂ ਬਾਤਾਂ ਹੋਣਗੀਆਂ ਤੇ ਹੋਰ ਜ਼ਿਆਦਾ ਵਧੀਆ ਬਣ ਜਾਂਦਾ ਹੈਗਾ ਘੁੰਮਣ ਦਾ, ਹੋਰ ਵੀ ਤੁਹਾਨੂੰ ਸਵਾਦ ਆਉਂਦਾ ਹੈਗਾ ਦੁਨੀਆ ਦੇਖਣ ਦਾ। ਤੇ ਤਾਂ ਹੀ ਕਰਕੇ ਕਹਿੰਦੇ ਸੀਗੇ ਵੀ ਅਸੀਂ ਤਾਂ ਜਦੋਂ ਆਏ ਆ, ਚਲੋ ਆਏ ਆ, ਜਦੋਂ ਤੁਸੀਂ ਆਓਗੇ ਤੁਹਾਡਾ ਸਬੱਬ ਬਣੇ, ਥੋੜਾ ਜਿਹਾ ਕਦੇ ਡਿਲੇ ਆਇਓ, ਫਿਰ ਚੰਗੀ ਤਰ੍ਹਾਂ ਐਕਸਪਲੋਰ ਕਰ ਸਕਦੇ ਹੋ। ਇਹ ਨਾ ਆਹ ਹੈ ਇਹਨਾਂ ਦੀਆਂ ਦੁਕਾਨਾਂ ਛੋਟੀਆਂ ਛੋਟੀਆਂ ਚਾਹ ਪਾਣੀ ਦੀਆਂ ਜਾਂ ਹੋਰ। ਇੱਥੇ ਜਿਵੇਂ ਆ ਚਾਹ ਪਾਣੀ ਪੀਂਦੇ ਆ। ਵੈਸੇ ਜਿਵੇਂ ਤੁਹਾਨੂੰ ਦੱਸਿਆ ਬੁੰਨਾ ਕਾਫੀ ਉਹੀ ਚੱਲਦਾ ਹੈਗਾ। ਤੇ ਇਹੋ ਜਿਹਾ ਪੂਰੀ ਮਾਰਕੀਟ ਹੈ ਇਹ, ਤੇ ਜਿੱਥੋਂ ਦੀ ਹੁਣ ਅਸੀਂ ਲੰਘ ਰਹੇ ਹਾਂ। ਕਿਤੇ ਚਾਹ ਵਿਕਦੀ ਹੈ, ਕਿਤੇ ਹੋਰ ਸਮਾਨ ਖਾਣ ਪੀਣ ਦਾ ਵਿਕਦਾ। ਆਹ ਵੀ ਦੇਖੋ ਛੋਟੀ ਜਿਹੀ ਦੁਕਾਨ ਹੈ, ਇਹ ਵੀ ਚਾਹ ਵਾਲੀ ਹੈ। ਹੈਲੋ, ਨਮਸਤੇ। ਇੱਥੇ ਆ ਜਿਵੇਂ ਡਟੋਗਾ ਟ੍ਰਾਈਬ ਸੀਗੇ ਜਾਂ ਆਰੀ ਟ੍ਰਾਈਬ ਦੇ ਲੋਕ ਦੇਖੇ ਸੀ ਆ ਬਣਾਉਂਦੇ ਹਥਿਆਰ, ਇਹ ਬਣਾਉਂਦੇ ਆ। ਤੇ ਇਧਰਲੇ ਪਾਸੇ ਇੱਕ ਸੱਥ ਆ ਗਈ ਇਹਨਾਂ ਦੀ, ਸੱਥ ਵੀ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਸੱਥ 'ਚ ਸਾਰੇ ਲੋਕ ਬਹਿੰਦੇ ਆ। ਓਪਨ ਕਾਫੀ ਵਿਕ ਰਹੀ ਹੈ ਸਾਰੇ। ਇਹ ਜਿਹੜੇ ਲੋਕ ਇੱਥੋਂ ਦੇ ਓਰੀਜਨਲ ਲੋਕ ਹੈ, ਇਹ ਇਹੋ ਜਿਹੇ ਆ ਜਿਹੜੇ ਇੱਥੋਂ ਦੇ ਓਰੀਜਨਲ ਲੋਕ ਹੈ। Only Harari, no English, Harari. ਇਹ ਕਹਿੰਦੇ ਓਰੋ। ਓਕੇ। ਇਹਨਾਂ ਨੂੰ ਮੈਂ ਤਾਂ ਦੋ ਹੀ ਗੱਲਾਂ ਜਾਣਦਾ ਇਹਨਾਂ ਦਾ, ਸਲਾਮ ਜਾਂ ਸ਼ੁਕਰਾਨ। ਤੇ ਬੜੇ ਵਧੀਆ ਯਾਰ, ਗੱਲਾਂ ਬਾਤਾਂ ਕਰਨ ਨੂੰ ਜੀ ਤਾਂ ਕਰਦਾ, ਪਰ ਕੀ ਕਰੀਏ, ਲੈਂਗੁਏਜ ਨਹੀਂ ਆਉਂਦੀ, ਬੈਰੀਅਰ ਹੈ ਦੋਵਾਂ 'ਚ, ਹਨਾ। ਗਾਈਡ ਥੋੜਾ ਬਹੁਤਾ ਕਮਿਊਨੀਕੇਟ ਕਰਾ ਰਿਹਾ ਹੈਗਾ। ਆਹ ਦੇਖੋ ਕਿਵੇਂ ਹੱਸਦੇ ਆ ਦੇਖਦੇ।
ਇਹ ਹੱਸਦੇ ਆ ਵੀ ਲੈਂਗੁਏਜ ਨਹੀਂ ਆਉਂਦੀ ਇਹਨਾਂ ਨੂੰ। Okay, let's go. ਅੱਜ ਤੇ ਦੇਖੋ ਸਬਜ਼ੀਆਂ ਸੁਬਜ਼ੀਆਂ ਆਮ ਹੀ ਵਿਕਦੀਆਂ। ਓਕੇ, ਸਲਾਮ। ਸ਼ੁਕਰਾਨ, ਸ਼ੁਕਰਾਨ, ਓਕੇ, ਸ਼ੁਕਰਾਨ। ਯਾ, ਸ਼ੁਕਰਾਨ, ਸ਼ੁਕਰਾਨ। ਗਿੱਲਾ?
Galatoomi.
Galatoomi, galatoomi. Hindi ਹਰਾਰੀ ਲੈਂਗੁਏਜ ਬੋਲਦੇ, ਗਲਾਤੋਮੀ। ਯਾ। ਯਾਰ ਨਾ, ਕਈ ਵਾਰ ਇਹ ਗੱਲਾਂ ਹੁੰਦੀਆਂ ਵੀ ਤੁਹਾਨੂੰ ਦੂਰੋਂ ਕਿਸੇ ਕੰਟਰੀ ਬਾਰੇ ਗਲਤ ਰਿਪਰੈਜ਼ੈਂਟ ਕੀਤਾ ਜਾਂਦਾ ਹੈ। ਬਹੁਤ ਸਾਰੇ ਅਸੀਂ ਦੇਸ਼ਾਂ 'ਚ ਜਾ ਕੇ ਇਹ ਗੱਲ ਫੀਲ ਕੀਤੀ ਹੈ। ਦੂਰੋਂ ਕਿਹਾ ਜਾਊਗਾ ਵੀ ਨਾ ਜੀ, ਜਿਵੇਂ ਸੋਮਾਲੀਆ ਬਾਰੇ ਅਕਸਰ ਹੀ ਡਰਾਇਆ ਜਾਂਦਾ ਵੀ ਸੋਮਾਲੀਆ ਡੇਂਜਰਸ ਕੰਟਰੀ ਹੈ ਇਹੋ ਜਿਹਾ। ਬਟ ਮੈਨੂੰ ਇੱਕ ਗੱਲ ਦਾ ਯਕੀਨ ਹੈ ਇੱਥੇ ਆ ਕੇ ਵੀ ਜਿੰਨਾ ਕੁ ਅਸੀਂ ਘੁੰਮਿਆ ਫਿਰਿਆ, ਜਿਹੜੇ ਆਹ ਲੋਕਾਂ ਦਾ ਸਾਡੇ ਨਾਲ ਬੋਲ ਚਾਲ ਦਾ ਜਾਂ ਰਿਐਕਸ਼ਨ ਹੈ ਸਾਡੇ ਪ੍ਰਤੀ ਨਾ, ਇਹ ਤਾਂ ਹਾਲਾਂਕਿ 100 ਕਿਲੋਮੀਟਰ ਦੂਰ ਹੈਗਾ ਇਹ, ਮਤਲਬ ਸੋਮਾਲੀਅਨ ਕਲਚਰ ਦਾ, ਸੋਮਾਲੀਅਨ ਸਾਰਾ ਇਹਨਾਂ ਦਾ ਪ੍ਰਭਾਵ ਜ਼ਰੂਰ ਹੈ, ਪਰ ਇਹ ਜਿਹੜਾ ਉਹ ਤੋਂ ਅਸਲ ਸੋਮਾਲੀਆ ਤੋਂ ਦੂਰ ਹੈ। ਤੇ ਜਿਹੜੇ ਉੱਥੋਂ ਦੇ ਲੋਕ ਹੋਣਗੇ, ਤੁਸੀਂ ਇਹ ਦੇਖੋ, ਉਹ ਇੰਡੀਅਨ ਨੂੰ ਹੋਰ ਵੀ ਕਿੰਨਾ ਜਾਣਦੇ ਹੋਣਗੇ ਜਦੋਂ ਇਹ ਲੋਕ ਜਾਣਦੇ ਵੀ ਇੰਡੀਅਨ ਇਹੋ ਜਿਹੇ।
ਪਿਛਲੀ ਵਾਰੀ ਵੀ ਅਫਰੀਕਾ ਆਏ ਸੀ, ਉਦੋਂ ਸਾਨੂੰ ਬਹੁਤ ਡਰਾਇਆ ਗਿਆ ਸੀ ਬਿਮਾਰੀਆਂ।
ਕੀਨੀਆ ਤੋਂ ਪਹਿਲਾਂ, ਹਾਂਜੀ, ਕੀਨੀਆ, ਰਵਾਂਡਾ, ਯੁਗਾਂਡਾ ਜਦੋਂ ਘੁੰਮੇ, ਇੰਨਾ ਡਰਾਇਆ, ਬਿਮਾਰ ਹੋ ਜਾਓਗੇ ਉੱਥੇ ਆਏ ਆ।
ਆਪਾਂ ਰੰਗ ਦਾ ਵੀ ਭੇਦਭਾਵ ਕਰਦੇ ਆ ਵੀ ਉਹ ਕਾਲੇ ਨੇ, ਏਦਾਂ ਏਦਾਂ, ਪਰ ਐਵੇਂ ਦਾ ਕੁਝ ਨਹੀਂ ਹੈਗਾ, ਆਪਣੇ ਵਰਗੇ ਬੰਦੇ ਆ ਜਮਾਂ।
ਪਰ ਜਦੋਂ ਤੁਸੀਂ ਇਹਨਾਂ ਲੋਕਾਂ ਦੇ ਵਿੱਚ ਵਿਚਰਦੇ ਹੋ, ਫਿਰ ਤੁਹਾਨੂੰ ਪਤਾ ਲੱਗਦਾ ਕਿੰਨੇ ਵਧੀਆ ਲੋਕ ਆ। ਆ ਹੁਣ ਬੇਬਿਆਂ ਆਵਾਜ਼ ਮਾਰੀ ਜਾਂਦੀ ਆ, ਇਹਨਾਂ ਕੋਲੇ ਚੱਲਦੇ ਆ। ਹਾਂਜੀ। ਨਮਸਤੇ। ਨਮਸਤੇ ਬਾਬੂ ਜੀ। <laughs> Okay, nice. ਤੇ ਇਹ ਆਪਣੇ ਵਾਲਾ ਸਮਾਨ ਇੱਥੇ ਸਾਰਾ ਦੇਖੋ ਆ ਵਿਕਦਾ ਹੈ। ਮਿਰਚਾਂ ਹੋ ਗਈਆਂ ਤੇ ਆਹ ਧਨੀਆ ਹੋ ਗਿਆ, ਆਹ ਪਈ ਹੈ ਰਾਈ ਹੋ ਗਈ ਤੇ ਕਾਲੀ ਮਿਰਚ, A to Z ਜਿਵੇਂ ਮਸਾਲੇ ਹੁੰਦੇ, ਉਹਦੇ ਵਾਲਾ ਹੁੰਦਾ ਨਾ ਇੰਡੀਆ ਵਾਲਾ, ਸਾਰਾ ਉਹੀ ਕੰਮ ਆ। ਨਮਸਤੇ। ਇਹ ਕਹਿੰਦੇ ਲੋਕਲ ਤੰਬਾਕੂ ਹੈਗਾ ਤੇ ਜਿਹੜਾ ਆਹ ਇੱਥੇ ਵਿਕਦਾ। ਵੈਸੇ ਇੱਧਰ ਦੇ ਲੋਕ ਚਾਟ ਬਾਹਲੀ ਖਾਂਦੇ ਆ।
Brewery.
Brewery?
Yeah, it's Food.
ਕਬਾਬਾ? ਇਹ ਟ੍ਰੈਡੀਸ਼ਨਲ ਫੂਡ ਹੈ ਇਹਨਾਂ ਦਾ ਕੁਝ।
Excuse me.
Yeah. Yes.
Yes.
Hindi?
Can.
ਆਹ ਦੇਖੋ ਯਾਰ, ਕਿੱਡੇ ਫਨੀ ਲੋਕ ਆ।
ਗੱਲ ਕਰਨਾ ਚਾਹੁੰਦਾ ਪਰ ਸ਼ਬਦ ਨਹੀਂ।
ਪਰ ਸ਼ਬਦ ਨਹੀਂ ਹੈਗੇ, ਸਹੀ ਹੈ ਜੀ।
ਭਾਸ਼ਾ ਖਤਮ ਹੋ ਜਾਂਦੀ।
ਇੱਥੋਂ ਦੀ ਥੋੜੀ ਜਿਹੀ ਲੋਕਲ ਮਾਰਕੀਟ ਸੀਗੀ, ਮਤਲਬ vegetable market one type of ਕਹਿ ਸਕਦੇ ਹੋ ਤੁਸੀਂ। ਸਲਾਮ, ਸਲਾਮ, ਸਲਾਮ। ਤੇ ਜਿਹੜੀ ਕਾਫੀ ਆ, ਉਹ ਇੱਥੇ ਵੀ ਬਹੁਤ ਜ਼ਿਆਦਾ ਮਸ਼ਹੂਰ ਹੈ। ਜਿਵੇਂ ਆਪਾਂ Ethiopia ਚ ਉਧਰਲੇ ਪਾਸੇ ਦੇਖਿਆ ਸੀ ਨਾ, ਬੁੰਨਾ, ਜਿਹੜੀ ਬਲੈਕ ਕਾਫੀ ਸੀਗੀ।
ਪਰ ਚੰਗੀ ਗੱਲ ਇਹ ਹੈ ਵੀ ਮਿਲਕ ਕਾਫੀ ਮਿਲ ਜਾਂਦੀ ਹੈ ਇੱਥੇ। ਉਹ ਨਹੀਂ ਮਿਲਦੀ ਆਪਣੇ ਵਾਲੀ, ਪਰ ਇਹਨਾਂ ਦੇ ਬੁੰਨਾ ਦੇ ਵਿੱਚ ਇਹ ਦੁੱਧ ਪਾ ਕੇ
ਦੁੱਧ ਪਾ ਕੇ ਦੇਣ। ਖਾਣੇ ਪੀਣੇ, ਜਿਹੜੀ Ethiopia ਦੀ ਰਾਜਧਾਨੀ ਹੈ ਅਦੀਸ ਅਬਾਬਾ, ਉਹਦੇ ਨਾਲੋਂ ਜ਼ਿਆਦਾ ਵਧੀਆ ਇੱਥੇ ਮਿਲ ਜਾਣਗੇ ਤੁਹਾਨੂੰ, ਸਿਮਿਲਰ ਟੂ ਇੰਡੀਆ। ਤੇ ਸਮੋਸਾ, ਚਾਹ, ਪਰੌਂਠਾ, ਰੋਟੀ, A to Z ਤੁਹਾਨੂੰ ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਮਿਲ ਜਾਣਗੀਆਂ। ਇਹ ਜਿਹੜੇ ਇਹ ਓਲਡ ਟਾਊਨ ਦੀ ਇਹ ਮਾਰਕੀਟ ਹੈ ਤੇ ਉਹਦੇ ਵਿੱਚ ਅਸੀਂ ਆਏ ਆ ਇੱਥੇ।
It's a old town market.
This is where
Local restaurant.
The camel meat market.
Camel meat.
Camel butcher. All the camel from Somalia will come here and sold.
Okay.
Like this, you see the meat?
Okay. Harari people eat the camel.
Yes, yes, We do eat camel.
Okay. Okay.
And you see there,
Yeah.
they're falcons.
Okay.
Falcons. Actually, as we met the hyenas, we can pet the falcon too.
Okay.
With their hand, they come and take food from you, their meat from you.
ਇਹ ਕਹਿੰਦਾ ਜਿਹੜਾ ਇਹ ਮਾਰਕੀਟ 'ਚ ਨਾ ਸਮਾਨ ਆਉਂਦਾ ਸਾਰਾ, ਇਹ ਸੋਮਾਲੀਆ ਤੋਂ ਆਉਂਦਾ ਹੈਗਾ, ਮਤਲਬ ਮਾਸ ਵਗੈਰਾ ਜਿੰਨਾ ਵੀ ਤੁਹਾਨੂੰ ਇੱਥੇ ਮਿਲੂਗਾ ਸਾਰਾ ਉਧਰਲੇ ਪਾਸੇ ਆਉਂਦਾ ਹੈ। ਜ਼ਿਆਦਾ ਊਠਾਂ ਦਾ ਮਾਸ ਖਾਂਦੇ ਨੇ ਇਹ। ਤੇ ਇੱਥੇ ਸਾਰੇ ਕਹਿੰਦਾ ਰੈਸਟੋਰੈਂਟ ਜਾਂ ਜਿਹੜੇ ਬੁੱਚੜਖਾਨੇ ਹੁੰਦੇ ਆ, ਉਹ ਬਣੇ ਹੋਏ ਹੈਗੇ ਤੇ ਮਾਸ ਦੀਆਂ ਦੁਕਾਨਾਂ ਸਾਰੀਆਂ। ਤੇ ਉਹ ਸਾਹਮਣੇ ਵਾਲੇ ਪਾਸੇ ਮਸਜਿਦ ਆ ਗਈ ਤੇ ਮਸਜਿਦਾਂ ਇੱਥੇ ਤੁਹਾਨੂੰ ਥਾਂ ਥਾਂ ਹੀ ਦੇਖਣ ਨੂੰ ਮਿਲ ਜਾਣਗੀਆਂ, ਹਰ ਥਾਂ ਤੁਹਾਨੂੰ ਮਤਲਬ ਗਲੀ ਗਲੀ 'ਚ ਮਿਲ ਜੂਗੀ। ਤੇ ਜਿਹੜੇ ਉੱਪਰਲੇ ਪਾਸੇ ਜਾਨਵਰ ਬੈਠੇ ਆ ਨਾ ਇੱਥੇ, ਤੇ ਇਹ ਕਹਿੰਦੇ ਵੀ ਉਹਨਾਂ ਨੂੰ ਤੁਸੀਂ ਮਾਸ ਹੈ ਜਿਹੜਾ ਆਪਣੇ ਹੱਥਾਂ ਨਾਲ ਖਵਾ ਸਕਦੇ ਹੋ। ਤੇ ਅਸੀਂ ਟਰਾਈ ਕਰਦੇ ਹਾਂ ਹੁਣ ਇਹਦਾ। ਵੈਸੇ ਅਲੱਗ ਤੋਂ ਪੈਸੇ ਲੈਂਦੇ ਆ ਇੱਥੇ, ਗਾਈਡ ਹਰੇਕ ਚੀਜ਼ ਦੇ ਪੈਸੇ ਪਹਿਲਾਂ ਦੱਸ ਦਿੰਦਾ ਹੈਗਾ। ਇਹ ਕਹਿੰਦਾ ਵੀ ਤੁਹਾਨੂੰ 200 ਰੁਪਈਏ ਇੱਥੋਂ ਦੇ ਜਿਹੜੇ ਲੋਕਲ ਆ, ਇੰਡੀਆ ਦਾ ਬਣ ਗਿਆ 300, 300 ਇਹਦਾ ਦੇਣਾ ਪਊਗਾ ਤੁਹਾਨੂੰ ਖਵਾਉਣ ਦਾ। ਇਹ ਤੁਹਾਨੂੰ ਮਾਸ ਦੇ ਦੇਣਗੇ, ਤੁਸੀਂ ਹੱਥਾਂ ਤੇ ਖਵਾ ਲਿਓ। ਤੇ ਹੁਣ ਟਰਾਈ ਕਰਦੇ ਆ, ਦੇਖਦੇ ਆ ਉਹ ਜਿਹੜੇ ਉੱਪਰ ਫਾਲਕਨਸ ਨੇ ਉਹ ਆਉਂਦੇ ਆ ਕਿ ਨਾ। ਮੈਂ ਕਿਹਾ ਬਾਈ ਮੈਨੂੰ ਤਾਂ ਡਰ ਲੱਗਦਾ, ਕਹਿੰਦਾ ਚੱਲ ਮੈਂ ਖਵਾ ਦੇਣਾ। Okay, do it. ਓ ਇਹਦੇ ਉੱਪਰ ਦੀ ਲੰਘ ਗਿਆ। ਓ ਮਾਈ ਗੌਡ, ਏ ਉਹ ਲੈ ਕੇ ਚੱਕ ਕੇ। Again, again. ਏ ਆਓ, ਪਹਿਲੀ ਲੈ ਜਾਂਦਾ ਯਾਰ, ਦੇਖੋ ਦੋ ਤਿੰਨ ਆਉਂਦੇ। ਵੈਸੇ ਨਾ ਇਹ ਬਾਜ ਦੀ ਨਸਲ ਚੋਂ ਕਹਿ ਸਕਦੇ ਹੋ, ਬਾਜ ਨਹੀਂ ਹੈਗਾ ਯਾਰ ਪਰ ਇਹ ਤੇ ਇਹ ਇੱਲ ਜਾਂ ਗਿਰਝ ਕਹਿ ਸਕਦੇ ਹੋ, ਪਰ ਇਹ ਕਹਿੰਦੇ ਨੇ ਵੀ ਬਾਜ ਹੈ। ਬਾਜ ਦਾ ਮਤਲਬ ਪਹਾੜਾਂ 'ਚ ਬਹੁਤ ਹਾਈਟ ਤੇ ਰਹਿੰਦਾ ਹੁੰਦਾ। ਹੁਣ ਦੇਖਿਓ, ਦੇਖੋ, ਇੱਕ ਮਿੰਟ ਵੀ ਨਹੀਂ ਲਾਉਂਦੇ, ਪਹਿਲਾਂ ਹੀ ਲੈ ਜਾਂਦੇ ਚੱਕ ਕੇ ਯਾਰ।
ਇਹ ਪਤਾ ਨਹੀਂ ਬਾਜ ਆ, ਪਤਾ ਨਹੀਂ ਇੱਲ ਹੋਣਾ ਹੈ, ਪਤਾ ਨਹੀਂ।
ਉਹ ਦੇਖੋ, ਇੱਕਦਮ ਲੈ ਜਾਂਦੇ ਹਨ।
ਭੀੜ ਬਹੁਤ ਹੈ, ਪਰ ਇਹਨੂੰ ਪਤਾ ਬੜਾ ਲੱਗ ਗਿਆ।
ਓ okay, let's go.
Africa ਚ ਇਹੋ ਜਿਹੀਆਂ
ਆ ਥੱਲੇ ਡਿੱਗ ਪਿਆ। ਉਹ ਸਿਰ ਤੇ ਰੱਖ ਕੇ ਬਹਿ ਗਿਆ, ਆ ਸਿਰ ਤੇ ਰੱਖ ਕੇ ਬਹਿ ਗਿਆ ਇਹ। ਓ ਨਾਈਸ। ਇੱਥੇ ਦੇ ਲੋਕ ਜਮ੍ਹਾਂ ਨਹੀਂ ਡਰਦੇ। ਇਹਨਾਂ ਦੇ ਨੋਟ ਆ ਜਿਹੜੇ ਇਹੋ ਜਿਹੇ ਆ, ਨੈਸ਼ਨਲ ਬੈਂਕ ਆਫ Ethiopia. ਤੇ ਆਹ ਦੇਖੋ ਯਾਰ, ਇੱਕ ਗੱਲ ਦੀ ਮੈਂ ਬੜਾ ਹੈਰਾਨੀ ਹੁੰਨਾ, ਆਪਣੇ ਮਾੜਾ ਜਿਹਾ ਕੋਈ ਫਟਿਆ ਫੁਟਿਆ ਨੋਟ ਨਹੀਂ ਲੈਂਦਾ ਤੇ ਜਿਹੜੇ ਇੱਥੇ ਨੋਟ ਆ ਇਹੋ ਜਿਹੇ ਵੀ ਨੋਟ ਵੀ ਚੱਲੀ ਜਾਂਦੇ ਆ ਯਾਰ। ਤੇ ਕਿੱਡਾ ਮੈਲਾ ਨੋਟ ਆ ਇਹ, ਮਤਲਬ ਦੇਖੋ ਕਿਵੇਂ ਰੇਤਾ ਚੜਿਆ ਪਿਆ ਇਹਤੇ।
ਆਪਣੇ ਤਾਂ ਮਾੜਾ ਜਿਹਾ ਫਟ ਜੇ ਲੈਂਦੀ।
ਆਪਣੇ ਇਹੋ ਜਿਹੇ ਨੋਟ ਬਿਲਕੁਲ ਹੀ ਨਹੀਂ ਚੱਲਦੇ, ਪਰ ਅਫਰੀਕਾ 'ਚ ਨਾ ਪਤਾ ਨਹੀਂ ਕਿਵੇਂ ਇਹਨੂੰ ਘਸੋਈ ਮਸੋਈ ਜਾਂਦੇ ਰਹਿੰਦੇ ਨੇ। ਇਹੋ ਜਿਹੇ ਨੋਟ ਦੇਖੋ, ਸਾਰੇ ਨੋਟਾਂ ਦੇ ਸੱਤਿਆਨਾਸ਼ ਕੀਤਾ ਪਿਆ ਇਹਨਾਂ ਨੇ।
ਆ ਤਾਰ ਜੀ ਵੀ ਨਿਕਲੀ
ਤੇ ਇਹੋ ਜਿਹੇ ਨੋਟ ਆਰਾਮ ਨਾਲ ਹੀ ਚੱਲੀ ਜਾਂਦੇ ਨੇ ਤੇ ਕੋਈ ਨਹੀਂ ਮੋੜਦਾ ਹੈਗਾ।
ਤੇ ਹੁਣ ਆ ਮੀਟ ਵਾਲੀ ਮਾਰਕੀਟ ਚੋਂ ਨਿਕਲਣ ਲੱਗਾ। Hello, thank you boss, thank you so much. Yeah, okay, okay, yeah. ਇਹਨੇ ਸਿਰ ਤੇ ਬਿਠਾ ਕੇ ਬਾਜਾਂ ਨੂੰ, ਇੱਲਾਂ ਨੂੰ ਮਾਸ ਖਵਾਇਆ ਸਾਡੇ ਕਰਕੇ। ਤੇ ਆ ਦੇਖੋ ਯਾਰ, ਮਸਜਿਦ ਦੇ ਹੋਰ ਆ ਕਲਰ, ਸਾਰਾ ਕਲਰਫੁੱਲ ਕਿੰਨਾ ਸੋਹਣਾ ਹੈਗਾ। ਜਿਹੜਾ ਨਾ ਅਸਲ 'ਚ ਓਲਡ ਸਿਟੀ ਆ, ਓਲਡ ਟਾਊਨ ਹੈ, ਇਹ ਦੇਖਣ ਵਾਲਾ ਤਾਂ ਵੀ ਹੈ ਕਿਉਂਕਿ ਇਹ ਸਾਰਾ ਕਲਰਫੁੱਲ ਹੈ ਅੰਦਰਲੇ ਪਾਸਿਓਂ। ਇੰਡੀਆ, ਯਾ। ਬਹੁਤ ਸਾਰੇ ਫੋਰਨਰ ਇੱਥੇ ਆਉਂਦੇ ਆ, ਮਤਲਬ ਇਹ ਚੀਜ਼ ਸਪੈਸ਼ਲੀ ਦੇਖਣ ਦੇ ਲਈ ਆ ਹਰਾਰ ਸਿਟੀ ਨੂੰ। ਤੇ ਇਧਰਲੇ ਪਾਸੇ ਜਿਹੜਾ ਈਸਟ 'ਚ ਪੈਂਦਾ ਨਾ, ਇਹ ਈਸਟ Ethiopia 'ਚ, ਇੱਧਰ ਕੁਝ ਹੋਰ ਜ਼ਿਆਦਾ ਦੇਖਣ ਨੂੰ ਹੈ ਨਹੀਂਗਾ, ਬਟ ਕੱਲਾ ਸ਼ਹਿਰ ਹੀ ਇਹ ਸਭ ਤੋਂ ਜ਼ਿਆਦਾ ਪਪੂਲਰ ਹੈ। ਤੇ ਜਿਹੜੇ ਇੱਥੋਂ ਦੇ ਲੋਕਲ ਲੋਕ ਆ ਨਾ, ਉਹ ਚਾਟ ਬਹੁਤ ਖਾਂਦੇ ਆ। ਚਾਟ ਕਹਿੰਦੇ ਜਾਂ ਖਾਟ ਕਹਿੰਦੇ ਇਹਨੂੰ। ਤੇ ਇੱਕ ਇੱਥੋਂ ਦਾ ਤੰਬਾਕੂ ਹੈ, ਲੋਕਲ ਨਸ਼ਾ ਹੈਗਾ ਇੱਥੋਂ ਦਾ। ਤੇ ਸਾਰੇ ਜਿਵੇਂ ਆਪਣੇ ਪਾਨ ਚੱਬਦੇ ਰਹਿੰਦੇ ਆ, ਸਾਰਾ ਦਿਨ ਇਹ ਚੱਬਦੇ ਰਹਿੰਦੇ ਆ। ਤੇ ਜਿਹੜਾ ਉਹਦਾ ਰੇਟ ਹੈਗਾ, ਮੈਨੂੰ ਲੱਗਦਾ $100 ਪਰ ਕੇਜੀ। ਤੇ ਤੁਸੀਂ ਲਾਓ 8500 ਰੁਪਏ ਕਿਲੋ। ਅੱਗੇ ਜੇ ਕੋਈ ਵੇਚਣ ਵਾਲਾ ਆਇਆ, ਮੈਂ ਤੁਹਾਨੂੰ ਦਿਖਾਉਂਗੀ, ਉਹ ਉੱਥੇ ਲੋਕ ਬੈਠੇ ਖਾਈ ਜਾਂਦੇ ਆ। ਉੱਥੋਂ ਮੈਨੂੰ ਯਾਦ ਆ ਗਿਆ ਵੀ ਇਹ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਹੈ ਚੀਜ਼ ਜਿਹੜੀ ਇੱਥੋਂ ਦੀ ਲੋਕਲ ਚੀਜ਼ ਹੈ।
Here we have religion and normal elementary school.
Oh.
They also teach the Quranic.
Okay, and how old is it school?
Actually, this is quite old. Over 80 years.
80 years?
Yeah, but now the school was renovated.
ਓ ਕਮਾਲ ਹੈ ਯਾਰ। ਤੁਸੀਂ ਦੇਖੋ ਯਾਰ, ਕਿੱਡਾ ਸੋਹਣਾ ਬਿਲਡਿੰਗ, ਕਿੱਡੀ ਸੋਹਣੀ ਬਣਾਈ ਹੋਈ ਹੈ ਸਕੂਲ ਦੀ। ਸਾਰਾ ਅੰਦਰ ਤਾਂ ਨਹੀਂ ਜਾਵਾਂਗੇ, ਜਵਾਕ ਡਿਸਟਰਬ ਹੋਣਗੇ। ਤੇ ਬਾਕੀ ਸਾਰੇ ਕਹਿੰਦੇ ਸਾਡੇ ਇਸਲਾਮ ਦੀ, ਕੁਰਾਨ ਦੀ ਪੜ੍ਹਾਈ ਕਰਾਈ ਜਾਂਦੇ। Hello, how are you? Fine?
Hindi, namaste.
ਨਮਸਤੇ। ਇੱਥੋਂ ਦੇ ਨਿਆਣੇ ਆ। Let's go outside. ਇੱਥੇ ਕਹਿੰਦਾ ਵੀ ਇੱਕ ਮਸਜਿਦ ਵੀ ਹੈ ਤੇ ਨੇੜੇ। Hello.
Hello.
Hi, how are you? Fine.
English finish?
ਇਹ ਆ ਗਈ ਜਿਹੜੀ ਆਪਣੀ ਮਸਜਿਦ ਹੈ, ਕਾਫੀ ਪੁਰਾਣੀ ਦੱਸਦਾ ਇਹ ਵੀ ਕਾਫੀ ਪੁਰਾਣੀ ਮਸਜਿਦ ਹੈਗੀ। ਤੇ ਇਹਦੇ ਉੱਪਰ ਸ਼ਾਇਦ ਇਹਦੀ ਡੇਟ ਲਿਖੀ ਵੀ ਹੋਵੇ। ਤੇ yes, Pakistan, no Pakistan, India. ਤੇ ਆਹ ਮਸਜਿਦ ਹੈ, ਤੁਹਾਨੂੰ ਪੁਰਾਣੀਆਂ ਚੀਜ਼ਾਂ ਇੱਥੇ ਗਲੀਆਂ 'ਚ ਆਮ ਹੀ ਦੇਖਣ ਨੂੰ ਮਿਲਣੀਆਂ। How old is it, this one mosque?
Okay, this is where we're here. This is an old, This is an old Egyptian mosque.
Yeah. Okay.
Actually, Ara masjid indaga.
Why she put it, the like tissue papers in the nose? Yeah.
It's she had a flu, like a cold.
Oh, okay, like a cold, that's why. ਦੇਸੀ ਇਲਾਜ ਕਰਦੀ ਬੇਬੇ।
So,
Okay.
So this mosque is an old Egyptian mosque.
Okay.
Actually, in the old town, we have 99 mosque.
99 mosque.
Only inside the old town.
Oh.
99 mosque, one Orthodox church, and one old French Catholic church.
Oh, nice.
90% of the people in the old town are Muslim, 10% are Orthodox and other religions.
Yeah.
As you see, every mosque have their number. This is the 74 mosque out of the 99. So this is an old Egyptian mosque, start from 1855.
Okay. ਇੱਥੋਂ ਦੇ ਲੋਕਾਂ ਦੀ, ਜਵਾਕਾਂ ਦੀ ਇੱਕ ਗੱਲ ਹੋਰ ਵਧੀਆ ਲੱਗੀ ਯਾਰ, ਇਹ ਮੰਗਦੇ ਨਹੀਂ ਹੈਗੇ ਜ਼ਿਆਦਾ ਤੁਹਾਡੇ ਤੋਂ ਤੇ ਜ਼ਿਆਦਾ ਮਗਰ ਵੀ ਨਹੀਂ ਪੈਂਦੇ। ਬਾਕੀ ਪੜ੍ਹੇ ਲਿਖੇ ਵੀ ਆ ਥੋੜੇ ਜਿਹੇ ਹਨਾ, ਤੇ ਥੋੜੇ ਜਿਹੇ ਨਹੀਂ, ਮਤਲਬ ਸਕੂਲ ਜਾਂਦੇ ਤੁਹਾਨੂੰ ਮਿਲਣਗੇ ਕੰਪੈਰੀਟਿਵ ਟੂ ਮਤਲਬ ਜਿਹੜੇ ਇਹਦੇ ਗੁਆਂਢੀ, ਜਿੰਨੇ ਕਿ ਅਸੀਂ ਪਹਿਲਾਂ ਈਸਟ ਅਫਰੀਕਾ ਘੁੰਮਿਆ ਸੀਗਾ। ਤੇ ਜਿਹੜਾ ਇਹ ਮਤਲਬ ਓਲਡ ਟਾਊਨ ਹੈ ਸਾਰਾ, ਇਹਦੇ ਵਿੱਚ ਮੋਸਟਲੀ ਘਰ ਨੇ ਲੋਕਾਂ ਦੇ, ਲੋਕ ਰਹਿੰਦੇ ਨੇ, ਕਿਲੇ ਟਾਈਪ ਹੈ ਮਤਲਬ ਸਾਰੇ। ਤੇ ਹੋਟਲ ਹੋਟਲ ਵੀ ਬਣੇ ਹੋਏ ਆ ਵਿੱਚ, ਰੈਸਟੋਰੈਂਟ ਵੀ ਬਣੇ ਹੋਏ ਆ, ਦੁਕਾਨਾਂ ਦੁਕੂਨਾਂ ਸਾਰਾ ਕੁਝ ਹੈ। ਪਰ ਜਿਵੇਂ ਇੱਕ ਪਿੰਡ 'ਚ ਹੁੰਦਾ ਸਾਰਾ ਕੁਝ, ਪਿੰਡ ਵਾਲੀ ਮਾਹੌਲ ਹੈ, ਉਹ ਹੈ ਜੀ ਤੁਹਾਨੂੰ ਆਲਾ ਦੁਆਲਾ ਮਿਲੂਗਾ। ਤੇ ਮਤਲਬ ਤੁਹਾਨੂੰ ਜਦੋਂ ਆਉਂਗੇ ਇਹ ਦੇਖਣ ਲਈ ਤੁਹਾਨੂੰ ਵਧੀਆ ਲੱਗੂਗਾ, ਬਹੁਤ ਵਧੀਆ ਚੀਜ਼ ਹੈਗੀ। Yes.
Everywhere is a street to go out.
What you said?
Peace.
ਕੈਮਰੇ ਤੋਂ ਦੀ ਸੰਗ ਜਾਂਦੇ ਨੇ।
How are you?
How are you? Fine? Fine? Wi-Fi, Wi-Fi ਕਹਿੰਦਾ। Okay, bye bye.
Maqaan kee eenyu? Kikiyu Ahmed.
ਹਾਂ?
Kikiyu Ahmed.
Kiku Ahmed, your name? Oh.
Nice name.
Nice name. Thank you. Bye bye. ਦੇਖੋ ਕਿੱਡੇ ਸੇ ਵਧੀਆ ਜਵਾਕ ਹੈ ਯਾਰ। Bye bye.
House in the old town paint white and green.
Okay.
That is an Islamic color.
Okay.
But people paint yellow, blue, purple, all kind of color just to look better from one another.
Okay.
And according to the time, you can see the reflection of the colors.
Yeah. ਇਹ ਕਹਿੰਦਾ ਇਸਲਾਮਿਕ ਰਿਲੀਜਨ ਕਰਕੇ ਮੋਸਟ ਆਫ ਦਾ ਜਿਹੜਾ ਤੁਹਾਨੂੰ ਕਲਰ ਮਿਲੂ ਇੱਥੇ ਗ੍ਰੀਨ ਮਿਲੂਗਾ, ਤੇ ਬਾਕੀ ਕਹਿੰਦਾ ਲੋਕਾਂ ਨੇ ਆਪਦੀ ਮਰਜ਼ੀ ਨਾਲ ਹੋਰ ਰੰਗ ਵੀ ਕਰ ਰੱਖੇ ਆ। ਇਹ ਟਾਊਨ ਦੀਆਂ ਜਿੰਨੀਆਂ ਵੀ ਗਲੀਆਂ ਨਾ, ਸਾਰੀਆਂ ਕਿਤੇ ਨਾ ਕਿਤੇ ਨਿਕਲਦੀਆਂ। ਤੁਸੀਂ ਮਤਲਬ ਕਿਸੇ ਵੀ ਗਲੀ 'ਚ ਚੱਲ ਜਾਓਗੇ, ਐ ਨਹੀਂ ਹੈਗਾ ਵੀ ਬੰਦਾ ਫਸ ਗਿਆ, ਤੇ ਕਿਤੇ ਨਾ ਕਿਤੇ ਬੰਦਾ ਨਿਕਲਦਾ ਰਹਿੰਦਾ ਗਾ। ਸਾਨੂੰ ਲਗਭਗ 2.5 ਘੰਟੇ ਹੋ ਗਏ ਤੇ ਇਹ ਟਾਊਨ 'ਚ ਤੁਰੇ ਫਿਰਦਿਆਂ ਨੂੰ, ਤੇ ਅੰਦਰਲੇ ਪਾਸੇ ਜਿਹੜੀ ਗਲੀ 'ਚ ਵਗ ਜਾਂਦੇ ਆ, ਉਹ ਗਾਹਾਂ ਕਿਤੇ ਨਾ ਕਿਤੇ ਹੋ ਜਾਂਦੀ। ਕਈ ਵਾਰੀ ਉਸੇ ਜਗ੍ਹਾ ਤੇ ਦੁਬਾਰਾ ਰਿਪੀਟ ਪਹੁੰਚ ਜਾਂਦੇ ਆ। ਹੈਲੋ, ਹਾਂਜੀ, ਸਹੀ ਹੈ। ਇਹ ਨਵੀਂ ਬਣਾਈ ਹੋਈ ਲੱਗਦੀ ਹੈ ਗਲੀ, ਹੈ ਨਾ?
Tourist attraction.
ਹਾਂਜੀ, ਯਾਰ ਕਮਾਲ ਹੋ ਗਈ। ਇੱਕ ਗੱਲ ਨਾ ਜਿਹੜੀ ਸਾਡੇ ਗਾਈਡ ਨੇ ਸ਼ੁਰੂ 'ਚ ਕਹੀ ਸੀ ਮੈਨੂੰ ਆਉਣ ਲੱਗੇ, ਕਹਿੰਦਾ ਵੀ ਜਿਹਾ ਜਿਹਾ ਹਰਾਰ ਦੇਖ ਲੈ, ਮੋਰੱਕੋ ਦੇਖ ਲੈ। ਮੇਰੇ ਉਹ ਗੱਲ ਯਾਦ ਆਈ ਜਾਂਦੀ ਹੈ। ਸ਼ਾਇਦ ਤੁਹਾਡੇ ਚੋਂ ਤਾਂ ਕਈਆਂ ਨੇ ਮਤਲਬ ਨਾ ਸੁਣਿਆ ਹੋਵੇ ਜਾਂ ਨਾ ਦੇਖਿਆ ਹੋਵੇ, ਤੇ ਬਟ ਜਦੋਂ ਤੁਸੀਂ ਇੰਟਰਨੈਟ ਤੇ ਪਾਉਂਗੇ ਨਾ ਮੋਰੱਕੋ ਦੀਆਂ ਫੋਟੋਜ਼, ਤੇ ਬਹੁਤ ਹੀ ਕਲਰਫੁੱਲ ਜਿਹਾ ਐਸੇ ਤਰ੍ਹਾਂ ਦਾ ਹੈਗਾ। It's same like Morocco ਹੈ।
Yeah, okay.
Yeah, okay.
You start from here.
Okay.
You make a video of this written.
Okay.
And then you follow me. I will explain there.
Okay. ਇਹ ਕਹਿੰਦਾ ਇਹ ਘਰ ਹੈਗਾ ਬਹੁਤ ਪੁਰਾਣਾ, ਟ੍ਰੈਡੀਸ਼ਨਲ ਹਾਊਸ ਸਾਡੇ ਕਿਹੋ ਜਿਹੇ ਹੁੰਦੇ ਸੀ, ਤੇ ਕਹਿੰਦਾ ਮਤਲਬ
Not traditional house. Magarwa.
ਮੈਗਾਰਾ।
Magarwa Wigir.
ਮੈਗਾਰਾ ਵਗੇਰ।
This is the name of the street.
Okay.
So this small alley street called Magarwa Wigir.
Megara Wagir means narrow.
Peacemaking, peacemaker.
Peacemaker.
Yes. Since long century, the local people use this street. Once, the son of the king and his wife has been fighting for a long time.
Okay.
Once upon a time, they met in this street.
Okay.
She's big and he's also. So what happened is she come from down and he come from up. When they meet, they smile. They couldn't cross each other without touching.
Okay.
So they became peace. That's why the street called Peacemaker Street.
Okay.
Still, the local people follow this rule.
Okay.
If someone and someone fight and meet coincidentally here, no more fight.
No more fight.
So I would
That's why street of peace.
Yes.
Okay.
This is the street of peace.
ਅਲੱਗ-ਅਲੱਗ ਜਗ੍ਹਾ ਦਾ ਅਲੱਗ-ਅਲੱਗ ਕਨਸੈਪਟ ਹੁੰਦਾ ਹੈ। ਤੇ ਪਾਕਿਸਤਾਨ 'ਚ ਵੀ ਅਸੀਂ ਮਤਲਬ ਲਾਹੌਰ 'ਚ ਇੱਕ ਗਲੀ ਦੇਖੀ ਸੀਗੀ ਤੇ ਗਲੀ ਸੁਰਜਨ ਸਿੰਘ, ਉਹਦੇ ਕੋਲ ਦੀ ਗਲੀ ਲੰਘਦੀ ਹੈ ਤੇ ਉਹ ਗਲੀ ਨੂੰ ਐ ਮੰਨਿਆ ਜਾਂਦਾ, ਉਹ ਐਦੋਂ ਵੀ ਭੀੜੀ ਹੈ, ਜਿੰਨੀ ਕੁ ਇਹ ਗਲੀ ਹੈ ਨਾ, ਇਸ ਤੋਂ ਵੀ ਭੀੜੀ ਹੈ। ਉਹ 'ਚ ਕਹਿੰਦੇ ਵੀ ਜੇ ਮੇਲ ਤੇ ਫੀਮੇਲ ਦੋਨੇ ਇਕੱਠੇ ਲੰਘ ਜਾਣ ਤੇ ਮਤਲਬ ਜਿਵੇਂ ਇਹਨੇ ਕਿਹਾ ਦੂਜੇ ਪਾਸੇ ਆਸੇ ਪਾਸਿਓਂ ਕ੍ਰਾਸ ਕਰਨ ਆਪੋਜ਼ਿਟ ਸਾਈਡ ਤੋਂ, ਤਾਂ ਕਹਿੰਦੇ ਵਿਆਹ ਦੀ ਕੋਈ ਗੁੰਜਾਇਸ਼ ਨਹੀਂ ਰਹਿੰਦੀ। ਮਤਲਬ ਉਹ ਗਲੀ ਨੂੰ ਉੱਥੇ ਇਸ ਤਰ੍ਹਾਂ ਦਾ ਨਾਮ ਦਿੱਤਾ ਗਿਆ। ਇੱਥੇ ਇਹ ਕਹਿੰਦਾ ਵੀ ਜਿਹੜੇ ਪੋਲੀਟੀਸ਼ੀਅਨ ਆਪਸ 'ਚ ਲੜਦੇ ਆ, ਉਹਨਾਂ ਨੂੰ ਮਤਲਬ ਇੱਥੋਂ ਦੀ ਲੰਘਣਾ ਚਾਹੀਦਾ, ਉਹਨਾਂ ਦੀ ਜੱਫੀ ਪੈ ਜਾਊਗੀ। ਤੇ ਤਾਂ ਕਰਕੇ ਕਹਿੰਦਾ ਇਹ ਗਲੀ ਮਤਲਬ ਸਟਰੀਟ ਆਫ ਪੀਸ ਦਾ ਨਾਮ ਦਿੱਤਾ ਗਿਆ। ਲੈ ਵੀ ਹੁਣ ਨਿਕਲੇ ਆ ਬਾਹਰ ਸੜਕ ਵਾਲੇ ਪਾਸੇ ਦੁਬਾਰੇ ਗਲੀਆਂ 'ਚ।